ਜੇ ਤੁਹਾਨੂੰ ਕੋਈ ਰੋਕਦਾ ਫਿਰ ਦਮ ਰੱਖਿਆ ਕਰੋ, ਜਾਂ ਤਾਂ ਦੋ ਚਾਰ ਝਟਕਾ ਦਿਓ, ਤਾਂ ਹੀ ਮੰਗਦੇ ਅਸੀਂ ਖਾਲਿਸਤਾਨ। ਸਰਦਾਰਾਂ ਕਰਕੇ ਤੁਸੀਂ ਬੈਠੇ ਹੋ, ਤੁਸੀਂ ਸਾਨੂੰ ਗੁਲਾਮ ਸਮਝ ਰੱਖਿਆ। ਅਸੀਂ ਖਾਲਸਾ ਰਾਜ ਪੈਦਾ ਕਰਾਂਗੇ। ਜੇ ਤੁਸੀਂ ਸਾਨੂੰ ਨਾ ਰੱਖਣਾ ਤਾਂ ਤੁਹਾਨੂੰ ਆਹ ਚੀਜ਼ਾਂ ਬੰਦ ਕਰਨੀਆਂ ਪੈਣੀਆਂ ਨੇ। ਸਾਡੇ ਝੰਡਿਆਂ ਨੂੰ ਪੈਰਾਂ ਥੱਲੇ ਰੋਲਦੇ ਨੇ, ਇਹਨਾਂ ਦੀ ਜੁਰਤ ਕਿਵੇਂ ਹੋ ਗਈ?
ਤੁਹਾਨੂੰ ਲੱਗਦਾ ਕਿ ਉਧਰੋਂ ਔਰ ਇਧਰੋਂ ਤਕਰਾਰ ਵੱਧ ਸਕਦੀ ਹੈ, ਮਾਹੌਲ ਵਿਗੜ ਸਕਦਾ?
ਜਦੋਂ ਸਾਡੇ ਬੰਦਿਆਂ ਦੇ ਉੱਥੇ ਦਰਸ਼ਨ ਕਰਨ ਗਏ ਨੇ, ਉਹਨਾਂ ਨੇ ਕੋਈ ਬੰਬ ਤਾਂ ਨਹੀਂ ਸੁੱਟਿਆ, ਗ੍ਰਨੇਡ ਤਾਂ ਨਹੀਂ ਸੁੱਟਿਆ ਕੁਛ, ਉਹਨਾਂ ਦੀ ਫੋਟੋ ਤਾਂ ਇਸੇ ਤਰ੍ਹਾਂ ਲੱਗੂਗੀ। ਅਸੀਂ ਦੇਖੋ ਸ਼ਾਂਤੀ ਦੇ ਪੁਜਾਰੀ ਹਾਂ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਜਦੋਂ ਕੋਈ ਸਾਨੂੰ ਛੇੜਦਾ ਫਿਰ ਅਸੀਂ ਬਖਸ਼ਦੇ ਕੋਈ ਨਹੀਂ।
ਸੋਸ਼ਲ ਮੀਡੀਆ ਤੇ Himachal ਦੇ ਵਿੱਚ ਜਿਸ ਤਰੀਕੇ ਦੇ ਨਾਲ ਪੰਜਾਬ ਤੋਂ ਆਪਣੇ ਨੌਜਵਾਨ ਜਾਂਦੇ ਨੇ ਤੇ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜੋ ਝੰਡਾ ਹੈ, ਉਸ ਨੂੰ ਉੱਥੋਂ ਦੇ ਲੋਕਾਂ ਵੱਲੋਂ ਪੈਰਾਂ ਦੇ ਵਿੱਚ ਰੌਂਦਿਆ ਗਿਆ ਤੇ ਜਿਸ ਤਰੀਕੇ ਦੇ ਨਾਲ ਉੱਥੇ ਕਾਫੀ ਝੜਪਬਾਜੀ ਹੋਈ, ਸੋਸ਼ਲ ਮੀਡੀਆ ਤੇ ਕਾਫੀ ਚੱਲ ਰਿਹਾ। ਤੇ ਹੁਣ ਦੇਖਿਆ ਜਾਂਦਾ ਹੈ ਕਿ ਸੋਸ਼ਲ ਮੀਡੀਆ ਤੇ ਹੁਣ ਇਹ ਮਸਲਾ ਕਾਫੀ ਭਖਦਾ ਨਜ਼ਰ ਆ ਰਿਹਾ ਹੈ। ਤੇ ਉਹ ਇਸੇ ਤੇ ਹੀ ਚਰਚਾ ਕਰਨ ਦੇ ਲਈ ਸਾਡੇ ਨਾਲ ਬਾਬਾ ਰਾਜਾ ਰਾਜ ਸਿੰਘ ਜੀ ਨੇ। ਸੋ ਉਹਨਾਂ ਦੇ ਨਾਲ ਤਮਾਮ ਗੱਲਾਂ ਬਾਤਾਂ ਕਰਾਂਗੇ ਇਸੇ ਮਸਲੇ ਨੂੰ ਲੈ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ ਇਸ ਮਸਲੇ ਬਾਰੇ ਕਿ ਆਪਣੇ ਨੌਜਵਾਨ ਜਾਂਦੇ ਨੇ, ਦੇਖੋ ਇੱਕ ਆਸਥਾ ਹੁੰਦੀ ਹੈ, ਝੰਡਾ ਲਾ ਕੇ ਯਾਨੀ ਭਿੰਡਰਾਂ ਵਾਲਾ ਜੀ ਦਾ, ਤੇ ਉੱਥੇ ਜਾ ਕੇ ਪੈਰਾਂ ਦੇ ਵਿੱਚ ਉਹਨਾਂ ਨੂੰ ਰੋਲਿਆ ਗਿਆ ਤੇ ਜਿਸ ਤਰੀਕੇ ਦੇ ਨਾਲ ਆਪਣੇ ਨੌਜਵਾਨਾਂ ਨੂੰ ਉੱਥੇ ਯਾਨੀ ਕਾਫੀ ਹੁੱਲੜਬਾਜ਼ੀ ਹੋਈ ਗਈ ਹੈ ਉੱਥੇ ਦੇ ਲੋਕਾਂ ਵੱਲੋਂ।
ਦੇਖੋ, ਸਭ ਤੋਂ ਪਹਿਲਾਂ ਤਾਂ ਗੱਲ ਇਹ ਆ ਵੀ ਜਿਹੜੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੇ, ਸਿੱਖ ਕੌਮ ਦੇ ਨਾਇਕ ਨੇ, ਸਮਝ ਲੈਣ। ਉਹ ਸਾਡੇ ਦਿਲਾਂ ਤੇ ਰਾਜ ਕਰਦੇ ਨੇ, ਮਹਾਨ ਯੋਧੇ ਨੇ ਸਾਡੇ ਕੌਮ ਦੇ। ਉਹਨਾਂ ਦੀ ਫੋਟੋ ਤਾਂ ਅਸੀਂ ਇਸੇ ਤਰ੍ਹਾਂ ਲੱਗੂਗੀ, ਦੁਨੀਆ ਦਾ ਕੋਈ ਨਹੀਂ ਰੋਕ ਸਕਦਾ। ਦੇਖੋ, ਜਿਹੜੇ ਨੌਜਵਾਨ ਮੁੰਡੇ ਜਾਂਦੇ ਨੇ, ਪਹਿਲਾਂ ਤਾਂ ਮੈਂ ਉਹਨਾਂ ਨੂੰ ਅਪੀਲ ਕਰਦਾ ਵੀ ਉੱਥੇ ਜਾਣ ਦੀ ਸਾਨੂੰ ਲੋੜ ਕੀ, ਉੱਥੇ ਕੀ ਕਰਨ ਜਾਂਦੇ ਤੁਸੀਂ? ਹਰ ਵਾਰ ਕਿਤੇ ਨਾ ਕਿਤੇ ਜਦੋਂ ਪਹਾੜੀਆਂ ਜਾਂਦੇ ਨੇ, ਉੱਥੇ ਜਿਹੜੇ ਉਹ ਲੋਕ ਨੇ, ਉਹ ਨਹੀਂ ਚੰਗਾ ਸਮਝਦੇ, ਸਾਡੇ ਝੰਡਿਆਂ ਨੂੰ ਰੋਕਦੇ ਨੇ, ਸਾਡੇ ਜੈਕਾਰੇ ਨੂੰ ਰੋਕਦੇ ਨੇ। ਉਹ ਕਹਿੰਦੇ ਇਹਦੇ ਵਿੱਚ ਜਿਹੜੇ ਲਿਖਿਆ ਹੋਇਆ ਸੀ ਗਲਤ ਸੀ, ਉਹਦੇ ਵਿੱਚ ਕੀ ਲਿਖਿਆ ਸੀ? ਉਹਦੇ ਵਿੱਚ ਲਿਖਿਆ ਸੀ ਰਾਜ ਕਰੇਗਾ ਖਾਲਸਾ। ਉਹ ਤਾਂ ਅਸੀਂ ਹਰ ਰੋਜ਼ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਦੋ ਟਾਈਮ ਅਰਦਾਸ ਕਰਦੇ ਹਾਂ, ਰਾਜ ਕਰੇ ਖਾਲਸਾ ਕੀ ਰਹੇ ਨਾ ਕੋਈ, ਤਾਂ ਸਾਡਾ ਹੈਗਾ ਹੀ ਆ। ਇਸ ਤਰ੍ਹਾਂ ਝੰਡੇ ਬੁੰਗੇ ਤਾਂ ਅਸੀਂ ਰੋਜ਼ ਹੀ ਜਿਹੜੇ ਹੈਗੇ ਆ ਉਹ ਰੋਜ਼ ਬੁਲੰਦ ਕਰਦੇ ਹਾਂ। ਤੇ ਸੰਤਾਂ ਦੀ ਤਸਵੀਰ ਤੋਂ ਜੇ ਉਹ ਇੰਨੇ ਹੀ ਔਖੇ ਨੇ, ਮੈਂ ਕਹਿਣਾ ਚਾਹੁੰਦਾ ਉਹਨਾਂ ਨੂੰ ਵੀ ਤੁਸੀਂ ਪੰਜਾਬ ਕਰਕੇ ਬਚੇ ਹੋਏ ਹੋ, ਨਹੀਂ ਤੁਹਾਡੀ ਕੋਈ ਔਕਾਤ ਨਹੀਂ ਹੈ ਪਹਾੜੀਆਂ ਨੂੰ।
ਉੱਥੇ ਜਿਸ ਤਰ੍ਹਾਂ ਜਾਂਦੇ ਨੇ ਆਪਣਾ ਸਾਰੇ ਉੱਥੇ ਟੂਰਿਸਟ ਜਾਂਦੇ ਨੇ ਉਹਨਾਂ ਨੂੰ ਲੈ ਕੇ, ਪਰ ਉਹ ਕਹਿੰਦੇ ਕਿ ਇੱਥੇ ਹੀ ਕਿਉਂ ਕਹਿੰਦੇ ਮਾਹੌਲ ਖਰਾਬ ਕਰਨਾ, ਆਪਣੇ ਘਰਾਂ ਦੇ ਵਿੱਚ ਫੋਟੋਆਂ ਲਾਓ, ਉੱਥੇ ਦੇ ਲੋਕ ਕਹਿ ਰਹੇ ਨੇ।
ਜੇ ਕੀ ਫਿਰ ਕਹੋਗੇ ਜੀ ਫੋਟੋ ਅਸੀਂ ਝੰਡੇ ਲਾ ਕੇ ਸਾਡਾ ਇਸ਼ਟਾ, ਅਸੀਂ ਜਾਂਦੇ ਹਾਂ ਉੱਥੇ ਕਿਸੇ ਪਾਸੇ ਸਾਜੀ ਨੂੰ ਸਾਨੂੰ ਕੋਈ ਉਹ ਝੰਡਾ ਪਹਿਲਾਂ ਮੈਨੂੰ ਸੰਤਾਂ ਦੀ ਫੋਟੋ ਨੂੰ ਜਦੋਂ ਜਿਉਂਦੇ ਹੋਣਗੇ ਫਿਰ ਇਹਨਾਂ ਲੋਕਾਂ ਦਾ ਕੀ ਹਾਲ ਹੋਇਆ ਹੋਣਾ ਉਸ ਟਾਈਮ, ਉਹ ਜਿਹੜੇ ਫੋਟੋ ਤੋਂ ਇੰਨੇ ਡਰੀ ਜਾਂਦੇ ਨੇ। ਸਾਡੇ ਨਾਇਕ ਨੇ ਇੱਕ ਵਾਰੀ ਹਰਿਆਣੇ ਦੇ ਵਿੱਚ ਵੀ ਗੁਰਦੁਆਰਾ ਰਾਜ ਕਰਿਆ ਖਾਲਸਾ, ਉੱਥੇ ਡਾਚਰ ਪਿੰਡ ਦੇ ਵਿੱਚ, ਉੱਥੇ ਸੰਤ ਬਾਬਾ ਬਲਵਿੰਦਰ ਸਿੰਘ, ਬਾਬਾ ਨਰਿੰਦਰ ਸਿੰਘ ਤੇ ਬਾਬਾ ਗੁਰਮੀਤ ਸਿੰਘ, ਉਹਨਾਂ ਨੇ ਗੁਰਦੁਆਰਾ ਸਾਹਿਬ ਬਣਾਇਆ। ਉੱਥੇ ਖੱਟੜ ਮੁੱਖ ਮੰਤਰੀ ਹੁੰਦਾ ਸੀ, ਉਹ ਟਿੱਡੀ ਮੁੱਸਾ ਜਿਹਾ ਭਾਜਪਾ ਦਾ। ਉੱਥੇ ਸੰਤਾਂ ਦੀ ਜਰਨੈਲ ਸਿੰਘ ਭਿੰਡਰਾਂ ਵਾਲੀ ਫੋਟੋ ਲੱਗੀ ਆ। ਉਹ ਕਿਸੇ ਨੇ ਕਹਿ ਤਾ ਉਹਦੇ ਵੀ ਖੱਟੜ ਸਾਹਿਬ ਗਾਹਾਂ ਭਿੰਡਰਾਂ ਵਾਲੀ ਫੋਟੋ ਲੱਗੀ ਹੈ। ਉੱਥੇ ਉਹਨੇ ਗਿਆ ਨਹੀਂ ਹੈਗਾ, ਰੌਲਾ ਪਰਲੇ ਪਾਸੇ ਰੌਲਾ ਪੈ ਗਿਆ ਲੰਗਰ ਦੇ ਵਿੱਚ, ਕਹਿੰਦਾ ਤੇ ਪਹਿਲਾਂ ਫੋਟੋ ਲਾਹੋ ਫਿਰ ਜਾਊਂਗਾ। ਫਿਰ ਉਸ ਸਿੱਖਾਂ ਨੇ ਕਿਹਾ ਉਹ ਇਹ ਫੋਟੋ ਨਹੀਂ ਲਹਿੰਦੀ, ਆਉਣਾ ਤੇਰੇ ਵਰਗੇ 50 ਮੁੱਖ ਮੰਤਰੀ ਫਿਰਦੇ ਨੇ ਇੱਥੇ। ਜਦੋਂ ਮੁੱਖ ਮੰਤਰੀ ਸਿੰਘਾਂ ਨੇ ਪਰਵਾਹ ਕੀਤੀ, ਭੱਜ, ਅਸੀਂ ਤੈਨੂੰ ਫੋਟੋ ਨਹੀਂ ਲਾਹੁੰਦੇ, ਤੁਹਾਡਾ ਬਾਈਕਾਟ ਕਰ ਦਾਂਗੇ। ਉਸ ਟਾਈਮ ਹਰਿਆਣੇ ਦੇ ਵਿੱਚ ਫਿਰ ਪੂਰੇ, ਉਹ ਤਾਂ ਇਕੱਲੇ ਗੁਰਦੁਆਰਾ ਸਾਹਿਬ 'ਚ ਡਾਚਰ ਪਿੰਡ ਦੇ ਵਿੱਚ ਲੱਗੀ ਸੀ, ਰਾਜਗੜ੍ਹ ਖਾਲਸਾ ਗੁਰਦੁਆਰਾ ਸਾਹਿਬ 'ਚ। ਫਿਰ ਪੂਰੇ ਜਿਹੜਾ ਹਰਿਆਣਾ ਦੇ ਸਾਰੇ ਗੁਰੂ ਘਰਾਂ ਦੇ ਵਿੱਚ ਸਿੰਘਾਂ ਨੇ ਫੋਟੋਆਂ ਲਾ ਦਿੱਤੀਆਂ। ਫਿਰ ਆਪੇ ਤੁਰੇ ਫਿਰਦੇ ਨੀਵੇਂ ਚੋਂ ਧੂਣੇ ਜਿਹੇ ਹੋ ਕੇ। ਇਸੇ ਤਰ੍ਹਾਂ ਜਿਉਂ ਸਾਨੂੰ ਇਹ ਰੋਕਣਗੇ ਮਸਲਾ, ਇਹ ਤਾਂ ਫੋਟੋਆਂ ਤਾਂ ਹੀ ਲੱਗਣਗੀਆਂ, ਤੁਸੀਂ ਕਿਹਦੀ ਕਿਹਦੀ ਫੋਟੋ ਲਾਹੋਗੇ? ਤੇ ਮੈਂ ਜਿਹੜੇ ਨੌਜਵਾਨ ਜਾਂਦੇ ਨੇ, ਪਹਿਲਾਂ ਤਾਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦਾ, ਜੇ ਤੁਸੀਂ ਜਾਂਦੇ ਹੋ, ਸੰਤਾਂ ਦੀ ਫੋਟੋ ਲਾਉਂਦੇ ਹੋ, ਫਿਰ ਦਮ ਵੀ ਰੱਖਿਆ ਕਰੋ। ਉੱਥੇ ਜਾ ਕੇ ਉਹ ਜਦੋਂ ਝੰਡੇ ਲਾਹੁੰਦੇ ਨੇ, ਨਿਸ਼ਾਨ ਸਾਹਿਬ ਲਾਹੁੰਦੇ ਨੇ, ਤਾਂ ਸੰਤਾਂ ਦੀ ਪੈਰਾਂ 'ਚ ਫੋਟੋ ਲਾਉਂਦੇ, ਤੁਸੀਂ ਕੀ ਉੱਥੇ ਜਲੀਲ ਬਾਰ-ਬਾਰ ਸਾਨੂੰ ਕਰਦੇ ਨੇ। ਅਸੀਂ ਹੋਣ ਵਾਸਤੇ ਯਾਰ ਸਾਡੇ ਉੱਧਰ ਗੁਰਦੁਆਰਾ ਸਾਹਿਬ ਨੇ ਜਾਂ ਮਨੀਕਰਨ ਜਾਂ ਦਰਸ਼ਨ ਕਰਨ ਵਾਸਤੇ ਪਹਿਲੀ ਗੱਲ ਤਾਂ ਜਾਣਾ ਹੀ ਨਹੀਂ ਚਾਹੀਦਾ ਉਹਨਾਂ ਦੇ। ਸਾਰੇ ਪੰਜਾਬ ਨੂੰ ਜਿਹੜਾ ਉੱਧਰ ਬਾਈਕਾਟ ਕਰ ਦੇਣਾ ਚਾਹੀਦਾ, ਉੱਧਰ ਜਾਣਗੇ। ਹੋਰ ਥਾਵਾਂ ਨੇ ਬਥੇਰੀਆਂ, ਜਿੱਥੇ ਮਰਜ਼ੀ ਜਾਓ। ਨਾਲੇ ਤਾਂ ਪੰਜਾਬਾਂ ਦੀ ਉੱਥੇ ਲੁੱਟ ਖਸੁੱਟ ਕਰਦੇ ਆ, ਉੱਥੇ ਜਾ ਕੇ ਉਹਨਾਂ ਨੂੰ ਉੱਥੇ ਰੋਟੀ ਵੀ ਖਾਂਦੇ ਨੇ ਹੋਟਲਾਂ, ਚਾਹ ਵੀ ਪੀਂਦੇ ਹੋਣੇ, ਕੁਛ ਤਾਂ ਕਰਦੇ ਹੋਣੇ, ਉੱਥੇ ਉਹਨਾਂ ਨੂੰ ਰੁਪਈਏ ਦੇ ਕੇ ਆਉਂਦੇ ਨੇ, ਨਾਲੇ ਉਹ ਸਾਨੂੰ ਜਲੀਲ ਕਰਦੇ ਨੇ। ਜੇ ਜਾਂਦੇ ਹੋ, ਜੇ ਤੁਹਾਨੂੰ ਕੋਈ ਰੋਕਦਾ, ਫਿਰ ਦਮ ਰੱਖਿਆ ਕਰੋ, ਜਾਂ ਤਾਂ ਦੋ ਚਾਰ ਝਟਕਾ ਦਿਓ, ਫਿਰ ਗੱਲ ਬਣੂਗੀ, ਐਂ ਨਹੀਂ ਰੁਕਣਾ ਕੰਮ। ਅਸੀਂ ਦੇਖੋ ਸ਼ਾਂਤੀ ਦੇ ਪੁਜਾਰੀ ਹਾਂ, ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ। ਜਦੋਂ ਕੋਈ ਸਾਨੂੰ ਛੇੜਦਾ ਫਿਰ ਅਸੀਂ ਬਖਸ਼ਦੇ ਕੋਈ ਨਹੀਂ, ਅਸੀਂ ਤੋਹੀਨ ਨਹੀਂ ਕਰਾਉਣੀ। ਤੇ ਹੁਣ ਉੱਥੇ Himachal ਦੀਆਂ ਬੱਸਾਂ 'ਚ ਦਲ ਖਾਲਸੇ ਵਾਲੇ ਨੇ, ਮੁੰਡਿਆਂ ਨੇ ਸੰਤਾਂ ਦੀਆਂ ਫੋਟੋਆਂ ਸਾਰੇ ਲਾਈ ਜਾਂਦੇ ਨੇ ਉਹ। ਤੇ ਹੁਣ ਲਾਹ ਕੇ ਦੇਖ ਲੈਣ, ਜਿਹੜਾ ਕੋਈ ਸਾਡੇ 'ਚ ਆਊ, ਫਿਰ ਅਸੀਂ ਵੀ ਬਹੁਤ ਕੁਝ ਕਰ ਸਕਦੇ ਹਾਂ। ਅਸੀਂ ਸਾਰਾ ਕੁਝ ਇਹਨਾਂ ਦਾ ਨਾਕੇ ਬੰਦ ਕਰ ਦਾਂਗੇ, ਇੱਥੋਂ ਦੀ ਪੰਜਾਬ 'ਚ ਦੀ ਜਾਂਦਾ ਉਹ ਕੰਮ। ਸਰਕਾਰਾਂ ਨੇ ਜਿਹੜੀਆਂ ਉਹ ਇਸ ਵੱਲ ਧਿਆਨ ਦੇਣ, ਜਿਹੜੇ ਇਹੋ ਜਿਹੇ ਸ਼ਰਾਰਤੀ ਅਨਸਰ ਨੇ, ਹਿੰਦੂ ਸਿੱਖ ਦਾ ਪਾੜਾ ਪਾਉਣਾ ਚਾਹੁੰਦੇ ਨੇ, ਉਹਨਾਂ ਤੇ ਕਾਬੂ ਪਾਇਆ ਜਾਵੇ। ਅਸੀਂ ਸਰਬੱਤ ਦੇ ਭਲੇ ਦੀ ਆਸ ਕਰਦੇ ਹਾਂ। ਤੇ ਮੈਂ ਹਿਮਾਚਲੀ ਨੂੰ, ਪਹਾੜੀਆਂ ਨੂੰ ਕਹਿਣਾ ਚਾਹੁੰਦਾ, ਸਰਕਾਰ ਨੂੰ ਕਹਿਣਾ ਚਾਹੁੰਦਾ, ਜੇ ਤੁਹਾਡੀ ਹੋਂਦ ਬਚੀ ਆ ਤਾਂ ਸਾਡੇ ਸਿੱਖ ਸਰਦਾਰਾਂ ਕਰਕੇ ਬਚੀ ਆ, ਪੰਜਾਬ ਕਰਕੇ ਬਚੀ ਆ। ਆਪਣੇ ਚਾਈਨਾ ਦੇ ਬਾਰਡਰ ਤੇ, ਪਾਕਿਸਤਾਨ ਦੇ ਬਾਰਡਰ ਤੇ ਸਾਡੀ ਸਿੱਖ ਪਲਟਨ ਬੈਠੀ ਆ। ਪਹਾੜੀਆਂ ਨੂੰ ਕਹਿਣਾ ਮੈਂ, ਸਰਕਾਰ ਨੂੰ ਕਹਿਣਾ, ਉੱਥੇ ਸਾਡੀ ਫੌਜ ਬੁਲਾ ਕੇ ਦਿਖਾਓ, ਹਟਾਓ ਪਿੱਛੇ ਰੂਸ ਦੇ ਬਾਰਡਰ ਤੋਂ, ਆਪਣੇ ਚਾਈਨਾ ਦੇ ਬਾਰਡਰ ਤੋਂ ਹਟਾਓ ਤੇ ਪਾਕਿਸਤਾਨ, ਫਿਰ ਤੁਹਾਨੂੰ ਪਤਾ ਲੱਗ ਜੂ ਵੀ ਤੁਹਾਡੇ ਵਿੱਚ ਦਮ ਕਿੰਨਾ ਗਾ, ਤੁਸੀਂ ਕਿਵੇਂ ਭਾਰਤ ਦੀ ਹੋਂਦ ਨੂੰ ਬਰਕਰਾਰ ਰੱਖ ਸਕਦੇ ਹੋ। ਉਹ ਇਹ ਸਰਦਾਰਾਂ ਕਰਕੇ ਤੁਸੀਂ ਬੈਠੇ ਹੋ, ਜਿਹੜੇ ਤੁਸੀਂ ਆਨੰਦ ਮਾਣਦੇ ਤੁਰੇ ਫਿਰਦੇ ਹੋ, ਨਜ਼ਾਰੇ ਲੈਂਦੇ, ਇਹ ਸਰਦਾਰਾਂ ਕਰਕੇ ਆ। ਜਿਸ ਦਿਨ ਸਰਦਾਰ ਬਾਰਡਰਾਂ ਤੋਂ ਹਟ ਗਏ ਨਾ, ਤੁਹਾਨੂੰ ਐਂ ਚੁਟਕੀਆਂ 'ਚ ਮਸਲ ਦੇਣਗੇ ਪਾਕਿਸਤਾਨ ਵਾਲੇ, ਨਾਲੇ ਦੂਜੇ ਚਾਈਨਾ ਵਾਲੇ। ਤੁਸੀਂ ਕੀ ਸਮਝਦੇ ਹੋ?
ਜਾਂ ਮੋਦੀ ਨੂੰ ਕਹੋ ਜੇ ਤੁਹਾਡੇ ਜੁਰਤ ਆ ਨਾ ਪਹਾੜੀਓ, ਜਾਂ ਮੋਦੀ ਨੂੰ ਕਹੋ ਸਾਡੀ ਸਰਦਾਰ ਹਟਾਉਣ ਉੱਥੋਂ, ਫਿਰ ਪਤਾ ਲੱਗ ਜੂ ਕੀ ਭਾਅ ਵਿਕਦੀ ਆ। ਹੱਥ ਨੂੰ ਤੁਹਾਨੂੰ ਨਾ ਗਿੱਚੀ ਤੋਂ ਆ ਕੇ ਫੜ ਲੈਣ ਉਹ ਸਾਰਿਆਂ ਨੂੰ। ਇਹ ਸਰਦਾਰਾਂ ਕਰਕੇ ਆ, ਸਰਦਾਰਾਂ ਨੂੰ ਲਲਕਾਰਦੇ ਨੇ ਇਹ। ਬਾਜ ਆਉਣ, ਸਰਕਾਰਾਂ ਇਹਨਾਂ ਤੇ ਸ਼ਿਕੰਜਾ ਕਸੇ ਅਸੀਂ, ਜਾਂ ਫਿਰ ਬੰਨ ਲੈਣ ਫਿਰ ਸਾਡੇ ਨਾਲ ਜਿੱਥੇ ਮਰਜ਼ੀ, ਅਸੀਂ ਤਿਆਰ ਬਰ ਤਿਆਰ ਬੈਠੇ ਹਾਂ। ਅਸੀਂ ਕਹਿੰਦੇ ਹਾਂ ਵੀ ਅਸੀਂ ਸਰਬੱਤ ਦਾ ਭਲਾ ਮੰਗਣਾ, ਨਾ ਛੇੜੋ। ਸਾਡੇ ਇਸ਼ਟ ਨੇ, ਸਾਡਾ ਨਾਇਕ ਆਪ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ। ਜੇ ਤੁਸੀਂ ਰੋਕੋਗੇ ਇਹ ਤਾਂ ਉਨੇ ਹੀ ਲੱਗਣਗੀਆਂ ਫੋਟੋਆਂ, ਕਿਹਦੇ ਕਿਹਦੇ ਤੁਸੀਂ ਲਾਹੋਗੇ, ਇਹ ਤਾਂ ਐਂ ਚੱਲੂ ਕੰਮ।
ਹੁਣ ਇਲਜ਼ਾਮ ਲਾ ਰਹੇ ਨੇ, ਕਹਿੰਦੇ ਕਿ ਉੱਥੇ ਦੀ ਧੀਆਂ ਨੂੰ, ਕੁੜੀਆਂ ਨੂੰ ਛੇੜਿਆ ਗਿਆ ਆਪਣੇ ਸਰਦਾਰਾਂ ਵੱਲੋਂ, ਸਿੱਖ ਭਰਾਵਾਂ ਵੱਲੋਂ, ਇਹ ਵੀ ਇਲਜ਼ਾਮ ਲਾ ਰਹੇ ਨੇ ਤੇ ਕਿਰਪਾਨਾਂ ਕਹਿੰਦੇ ਲਹਿਰਾਈਆਂ ਗਈਆਂ, ਇਦਾਂ ਦੇ ਵੀ ਇਲਜ਼ਾਮ ਲਾ ਰਹੇ ਨੇ।
ਬਿਲਕੁਲ, ਇਹ ਜਿਹੜੀਆਂ ਗਲਤ ਗੱਲਾਂ ਕਰਦੇ ਨੇ, ਹੁਣ ਇਹਨਾਂ ਨੇ ਤਾਂ ਭੱਜਣਾ ਹੀ, ਹੁਣ ਜੁੱਤੀਆਂ ਪੈਣ ਲੱਗ ਗਈਆਂ ਸਾਰੀ। ਜਦੋਂ ਗੱਲ ਬਾਹਰ ਆਉਂਦੀ ਹੈ ਫਿਰ ਇਹਨਾਂ ਨੇ ਪਹਿਲਾਂ ਕਿਹਾ ਸੀਗਾ ਵੀ ਇਹਨਾਂ ਕੋਲੇ ਕਾਗਜ਼ ਪੱਤਰ ਨਹੀਂ ਹੈਗੇ, ਉਹ ਵੀ ਸਾਰੇ ਕਾਗਜ਼ ਪੱਤਰ ਪੂਰੇ ਹੋ ਗਏ। ਇਹ ਸਾਰੀਆਂ ਗਲਤ ਗੱਲਾਂ ਕਰਦੇ ਨੇ, ਪਹਾੜੀਆਂ ਜਾਣ ਬੁੱਝ ਕੇ ਸਾਨੂੰ ਛੇੜਦੇ ਨੇ। ਉਹੀ ਹੈ ਵੀ ਇਹ 22 ਧਾਰ ਦੇ ਰਾਜਿਆਂ ਦੀ ਔਲਾਦ ਹੈ। ਉਹ ਗੁਰੂ ਸਾਹਿਬ ਦੇ ਜਿਹੜੇ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਇਹਨਾਂ ਦੇ ਵੱਡੇ ਵਡੇਰਿਆਂ ਨੂੰ ਜਿਹੜਾ ਹੈਗਾ ਜਹਾਂਗੀਰ ਦੀ ਕੈਦ ਚੋਂ ਛੁਡਾ ਲਿਆਂਦਾ। ਉਹ 22 ਧਾਰ ਦੇ ਰਾਜੇ ਤੇ ਉਦੋਂ ਤਾਂ ਉੱਥੇ ਮਿੰਨਤਾਂ ਕਰਦੇ ਸੀ, ਸਾਨੂੰ ਲੈ ਚਲੋ ਨਹੀਂ ਮਰ ਜਾਂਗੇ ਇੱਥੇ। ਗੁਰੂ ਸਾਹਿਬ ਨੇ ਲੈ ਆਂਦੇ ਬਾਹਰੇ, ਇੱਥੇ ਆ ਕੇ ਰਾਜ ਭਾਗ ਕਰਨ ਲੱਗ ਗਏ। ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਪੰਗੇ ਲਏ ਇਹਨਾਂ ਨੇ, ਉਦੋਂ ਵੀ ਮਾਰਾਂ ਖਾਧੀਆਂ। ਫਿਰ ਕਿਸੇ ਜੰਗ 'ਚ ਨਹੀਂ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ, ਮੂੰਹ ਦੀ ਖਾਧੀ ਇਹਨਾਂ ਨੇ। ਉਦੋਂ ਤੇ ਹੁਣ ਤੱਕ ਇਹ ਉਹਨਾਂ ਦੀ ਔਲਾਦ ਆ 22 ਧਾਰਾਂ ਦੇ ਰਾਜਿਆਂ ਦੀ, ਪੰਗੇ ਲੈਂਦੇ ਨੇ, ਫਿਰ ਮੂੰਹ ਦੀ ਖਾਣੀ ਪੈਂਦੀ ਆ। ਇਹ ਖਾਲਸੇ ਨੂੰ ਜਿੱਤ ਨਹੀਂ ਸਕਦੇ। ਇਸ ਕਰਕੇ ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦਾ, ਜੇ ਸਾਨੂੰ ਨਾਲ ਰੱਖਣਾ, ਇਸੇ ਗੱਲ ਕਰਕੇ ਅਸੀਂ ਖਾਲਸਾ ਰਾਜ ਮੰਗਦੇ ਹਾਂ, ਹੋਰ ਕੋਈ ਪ੍ਰੋਬਲਮ ਨਹੀਂ ਹੈ ਸਾਨੂੰ ਇੱਥੇ। ਜਦੋਂ ਤੁਸੀਂ ਸਾਡੇ ਬੰਦਿਆਂ ਨੂੰ ਜਲੀਲ ਕਰਦੇ ਹੋ, ਸਾਡੇ ਨਿਸ਼ਾਨਾਂ ਨੂੰ ਪੈਰਾਂ ਥੱਲੇ ਰੋਲਦੇ ਹੋ, ਸੰਤਾਂ ਦੀ ਫੋਟੋ ਨੂੰ ਤੁਸੀਂ ਨਿੰਦਦੇ ਹੋ ਜਾਂ ਹੋਰ ਕੁਝ ਕਰਦੇ ਹੋ, ਫਿਰ ਸਾਡਾ ਤਾਂ ਹੀ ਮੰਗਦੇ ਅਸੀਂ ਖਾਲਿਸਤਾਨ। ਹੋਰ ਕੋਈ ਸਾਨੂੰ ਉਹ ਨਹੀਂ ਹੈਗਾ। ਇਹੀ ਗੱਲਾਂ ਤੋਂ ਵੀ ਤੁਸੀਂ ਸਾਨੂੰ ਜਲੀਲ ਕਰਦੇ ਹੋ, ਤੁਸੀਂ ਸਾਨੂੰ ਗੁਲਾਮ ਸਮਝ ਰੱਖਿਆ। ਅਸੀਂ ਖਾਲਸਾ ਰਾਜ ਪੈਦਾ ਕਰਾਂਗੇ, ਹਰੇਕ ਸਿੱਖ ਮੰਗੇ ਖਾਲਸਾ ਰਾਜ। ਜੇ ਤੁਸੀਂ ਸਾਨੂੰ ਨਾਲ ਰੱਖਣਾ ਤਾਂ ਤੁਹਾਨੂੰ ਆਹ ਚੀਜ਼ਾਂ ਬੰਦ ਕਰਨੀਆਂ ਪੈਣੀਆਂ ਨੇ। ਨਹੀਂ ਸਾਡਾ ਰਾਜ ਦਿਓ, ਅਸੀਂ ਆਪਦੇ ਖੇਤਰ 'ਚ ਰਹਾਂਗੇ, ਤੁਸੀਂ ਆਪਦੇ ਮੌਜਾਂ ਲਓ, ਨਾਲੇ ਤੁਹਾਨੂੰ ਪਤਾ ਲੱਗ ਜੂ ਤੁਹਾਡੀ ਭਾਰਤ ਕਿੰਨਾ ਕੁ ਤੁਹਾਡੇ ਭਾਰਤ ਦੇ ਵਿੱਚ ਦਮ ਆ।
ਜਿੱਦਾਂ ਲੀਡਰ ਕਹਿ ਰਹੇ ਨੇ ਜਾਂ ਹੋਰ ਯਾਨੀ ਸਿੱਖ ਸੰਸਥਾਵਾਂ ਕਹਿ ਰਹੀਆਂ ਨੇ, ਕਹਿੰਦੇ ਕਿ ਸੰਤ ਜਰਨੈਲ ਸਿੰਘ ਨੇ ਤਾਂ ਕਦੇ ਖਾਲਸਾ ਮੰਗਿਆ ਹੀ ਨਹੀਂ ਹੈਗਾ।
ਸੰਤਾਂ ਨੇ ਕਿਹਾ ਸੀ ਵੀ ਅਸੀਂ ਖਾਲਸਾ ਨਹੀਂ ਮੰਗਦੇ, ਪਰ ਜਿਸ ਦਿਨ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਉਸ ਦਿਨ ਖਾਲਸਾ ਨੀਂਹ ਰੱਖੀ ਜਾਊਗੀ। ਸੰਤਾਂ ਨੇ ਇਹ ਵੀ ਕਿਹਾ ਸੀਗਾ। ਅਸੀਂ ਜਦੋਂ ਸਾਨੂੰ ਬਰਾਬਰ ਦੇ ਹੱਕ ਨਹੀਂ ਮਿਲਦੇ, ਫੇਰ ਤਾਂ ਅਸੀਂ ਮੰਗਣਾ ਹੀ ਆ। ਬਰਾਬਰ ਦੇ ਹੱਕ ਦੇਣੇ ਨੇ। ਨਹਿਰੂ ਹੋਣਾਂ ਨੇ ਜਦੋਂ ਪਾਏ ਭਾਰਤ ਦੀ ਵੰਡ ਹੋਈ, ਉਦੋਂ ਸਿੱਖਾਂ ਦੀ ਵੰਡ ਹੋਈ ਆ, ਪੰਜਾਬ ਦੀ ਵੰਡ ਹੋਈ ਆ, ਭਾਰਤ ਦੀ ਕੋਈ ਵੰਡ ਨਹੀਂ ਹੋਈ। ਉਦੋਂ ਸਾਡਾ ਸਿੱਖ ਕੌਮ ਹੀ ਮਰੀ ਆ, ਸਾਡੀ ਨਸਲ ਕੁਸ਼ੀ ਹੋਈ ਆ ਉਦੋਂ। ਤੇ ਉਦੋਂ ਵੇਲੇ ਇਸ ਵੇਲੇ ਗਾਂਧੀ ਤੇ ਨਹਿਰੂ ਨੇ ਇਹੀ ਕਿਹਾ ਸੀ ਵੀ ਤੁਹਾਨੂੰ ਬਰਾਬਰ ਦੇ ਹੱਕ ਦਿੱਤੇ ਜਾਣਗੇ। ਅੱਜ ਸਾਡਾ ਕਿੱਥੇ ਕਿਹੜਾ ਬਰਾਬਰ ਦਾ ਹੱਕ ਦਿੱਤਾ ਜਾਂਦਾ? ਸਾਡੇ ਕਿਸਾਨ ਉੱਥੇ ਰੁਲ ਰਹੇ ਨੇ, ਬੰਦੀ ਸਿੰਘ ਸਾਡੇ ਨਹੀਂ ਛੱਡ ਰਹੇ, ਕਿੱਥੇ ਕਿੱਥੇ ਸਾਡੇ ਹੱਕ ਨਹੀਂ ਮਾਰੇ ਇਹਨਾਂ ਨੇ।
ਸਾਨੂੰ ਬਰਾਬਰ ਦਾ ਮਾਣ ਸਤਿਕਾਰ ਦੇਣ, ਫਿਰ ਕਾਹਨੂੰ ਕੋਈ ਗੱਲਬਾਤ ਹੋਵੇ। ਇਹ ਤਾਂ ਜਲੀਲ ਕਰਦੇ ਨੇ ਸਾਨੂੰ, ਸਾਡੇ ਝੰਡਿਆਂ ਨੂੰ ਪੈਰਾਂ ਥੱਲੇ ਰੋਲਦੇ ਨੇ। ਇਹਨਾਂ ਦੀ ਜੁਰਤ ਕਿਵੇਂ ਹੋ ਗਈ?
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਮਾਹੌਲ ਖਰਾਬ ਹੋ ਸਕਦਾ, ਜਿਸ ਤਰੀਕੇ ਦੇ ਨਾਲ ਹੁਣ ਪੰਜਾਬ ਦੇ ਲੋਕ ਵੀ ਬੱਸਾਂ ਤੇ ਯਾਨੀ ਸੰਤਾਂ ਜੀ ਦੀ ਫੋਟੋਆਂ ਲਾ ਕੇ ਭੇਜ ਰਹੇ ਨੇ ਤੇ ਉੱਧਰੋਂ ਕਹਿੰਦੇ ਵਾਹਨ ਵੀ ਰੋਕਾਂਗੇ, ਅਗਰ ਕੋਈ ਯਾਨੀ ਬਿਨਾਂ ਉਸ ਤੋਂ ਆਇਆ, ਕਹਿੰਦੇ ਅਸੀਂ ਐਚਪੀਆਂ ਨੂੰ ਰੋਕਾਂਗੇ, ਯਾਨੀ ਵਾਹਨ ਜਾਣ ਵੀ ਨਹੀਂ ਦੇ। ਤੁਹਾਨੂੰ ਲੱਗਦਾ ਕਿ ਉੱਧਰੋਂ ਔਰ ਇੱਧਰੋਂ ਤਕਰਾਰ ਵੱਧ ਸਕਦੀ ਹੈ, ਮਾਹੌਲ ਵਿਗੜ ਸਕਦਾ?
ਵੱਧ ਸਕਦਾ, ਜਿਹੜੀ ਸਰਕਾਰ ਉਹ ਰੋਕ ਸਕਦੀ ਇਹਨਾਂ ਨੂੰ। ਜਦੋਂ ਸਾਡੇ ਬੰਦਿਆਂ ਦੇ ਉੱਥੇ ਦਰਸ਼ਨ ਕਰਨ ਗਏ ਨੇ, ਉਹਨਾਂ ਨੇ ਕੋਈ ਬੰਬ ਤਾਂ ਨਹੀਂ ਛੱਡਿਆ, ਗ੍ਰਨੇਡ ਤਾਂ ਨਹੀਂ ਛੱਡਿਆ ਕੁਛ? ਕਿਉਂ ਰੋਕਿਆ? ਕਿਉਂ ਝੰਡੇ ਜਾਣ ਬੁੱਝ ਕੇ ਉਹਨਾਂ ਨੂੰ ਸ਼ਬਦ ਮਾੜੇ ਬੋਲਦੇ ਨੇ? ਕਿਉਂ ਗਾਲੀ ਗਲੋਚ ਕਰਦੇ ਨੇ? ਉਹ ਮਾਰਦੇ ਵੀ ਨੇ ਸਾਡੇ ਬੰਦੇ ਨੂੰ, ਕਈਆਂ ਨੂੰ, ਕਿੰਨਾਂ ਨੂੰ ਮਾਰਿਆ ਇਹਨਾਂ ਨੇ। ਉਦੋਂ ਵੀ ਪਹਿਲਾਂ ਬਹੁਤ ਸਾਰਾ ਹੋਇਆ, ਮਾਰਦੇ ਵੀ ਨੇ, ਪੱਥਰ ਵੀ ਮਾਰਦੇ ਨੇ, ਬਹੁਤ ਕੁਛ ਕਰਦੇ ਨੇ, ਗੁਰੂ ਘਰਾਂ ਦੇ ਉੱਤੇ ਹਮਲੇ ਕਰਦੇ ਨੇ ਇਹ ਲੋਕ। ਤੇ ਜੇ ਅਸੀਂ ਕਰੀਏ ਫਿਰ ਅਸੀਂ ਅੱਤਵਾਦੀ ਬਣ ਜਾਂਦੇ ਹਾਂ। ਜੇ ਇਹ ਕਰਨ, ਇਹ ਸੱਤਵਾਦੀ ਨੇ, ਇਹ ਠੀਕ ਨੇ। ਜੇ ਸਾਡਾ ਕੋਈ ਕੰਮ ਕਰੇ, ਅਸੀਂ ਕਿਸੇ ਦੇ ਪੱਥਰ ਮਾਰ ਦਈਏ, ਡਾਂਗ ਮਾਰ ਦਈਏ ਕਿਤੇ, ਫਿਰ ਅਸੀਂ ਅੱਤਵਾਦੀ ਹਾਂ। ਇਹ ਅੱਤਵਾਦੀ ਨੇ। ਇਹ ਕਿਵੇਂ ਬਣ ਗਏ ਸੱਤਵਾਦੀ? ਅਸੀਂ ਸਰਬੱਤ ਦਾ ਭਲਾ ਮੰਗਣਾ ਜਾਣਦੇ ਹਾਂ, ਅਸੀਂ ਸਾਰਾ ਕੁਝ ਕਰਨਾ ਜਾਣਦੇ ਹਾਂ। ਨਾਸੀ ਧੂੰਆਂ ਲਿਆ ਦਿਆਂਗੇ ਸਾਰਾ ਕੁਝ ਜਦੋਂ ਹੋ ਗਿਆ। ਫਿਰ ਜ਼ਿਆਦਾ ਫਿਰ ਦੇਖ ਲਓ, ਕਹੋ ਸਰਕਾਰ ਨੂੰ, ਆਓ ਆਹਮੋ ਸਾਹਮਣੇ ਕਿੱਥੇ ਬੰਨਣਾ ਤੁਰਨ ਦਿੱਤਾ, ਦੇਖ ਲੈਂਦੇ ਹਾਂ ਕਿੰਨੀਆਂ ਕੁ ਤੁਹਾਡੇ ਪਹਾੜੀਆਂ ਦੀ। ਆਪਦੇ ਘਰੇ ਤਾਂ ਹਰੇਕ ਸ਼ੇਰ ਹੁੰਦਾ।
ਪਰ ਕਿਤੇ ਨਾ ਕਿਤੇ ਆਮ ਲੋਕਾਂ ਦੇ ਵਿੱਚ ਉੱਥੇ ਕਾਫੀ ਜ਼ਿਆਦਾ ਉਹ ਦੇਖਿਆ ਗਿਆ, ਕਿਉਂਕਿ ਜਦ ਪ੍ਰਸ਼ਾਸਨ ਵੀ ਨਾਲ ਖੜਾ ਸੀ, ਪੁਲਿਸ ਵਾਲੇ ਵੀ ਨਾਲ ਖੜੇ ਸੀ, ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਹ ਵੀ ਰੋਸ ਹੈ ਕਿ ਜਦ ਪੁਲਿਸ ਵਾਲੇ ਖੜੇ ਨੇ, ਉਹਨਾਂ ਨੇ ਕਿਉਂ ਨਹੀਂ ਰੋਕਿਆ ਹੈਗਾ? ਉੱਥੇ ਦੇ ਆਮ ਲੋਕ ਕਿਉਂ ਐਦਾਂ ਝੰਡਾ ਉਤਾਰ ਰਹੇ ਨੇ ਤੇ ਪੈਰਾਂ ਦੇ ਵਿੱਚ ਰੋਕ ਰਹੇ ਨੇ, ਰੋਲ ਰਹੇ ਨੇ?
ਸਾਨੂੰ ਸੱਚ ਲਲਕਾਰਿਆ ਜਾ ਰਿਹਾ, ਸਾਨੂੰ ਅਸੀਂ ਘੱਟ ਗਿਣਤੀ ਦੇ ਵਿੱਚ ਹੈ ਇੱਥੇ ਭਾਰਤ ਦੇ ਵਿੱਚ, ਸਾਨੂੰ ਲਲਕਾਰਿਆ ਜਾ ਰਿਹਾ, ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ। ਹੋਰ ਕੀ ਗੱਲ? ਆਹੀ ਗੱਲ ਨੇ, ਆਹੀ ਗੱਲਾਂ ਤੋਂ ਅਸੀਂ ਕਹਿੰਦੇ ਵੀ ਸਾਨੂੰ ਤੁਹਾਡੇ ਨਾਲ ਅਸੀਂ ਨਹੀਂ ਰਹਿਣਾ। ਸਾਡਾ ਖਾਲਸਾ ਰਾਜ ਪਹਿਲਾਂ ਸੀ ਮਹਾਰਾਜਾ ਰਣਜੀਤ ਸਿੰਘ ਵਾਲਾ, ਉਹੀ ਅਸੀਂ ਪੈਦਾ ਕਰਾਂਗੇ। ਜਿੰਨਾ ਚਿਰ ਸਾਡਾ ਖਾਲਸਾ ਰਾਜ ਨਹੀਂ ਬਣਦਾ, ਓਨਾ ਚਿਰ ਸਾਡੇ ਤੇ ਇਹੀ ਹਮਲੇ, ਅੰਦਰੂਨੀ ਹਮਲੇ, ਬਾਹਰਿਆਂ ਤੋਂ ਸਾਨੂੰ ਕੋਈ ਡਰ ਨਹੀਂ ਹੈਗਾ। ਸਾਡੇ ਤੇ ਜਿੱਥੇ ਅਸੀਂ ਇੱਥੇ ਦੇਸ਼ ਦੇ ਨਾਗਰਿਕ ਹਾਂ, ਅਸੀਂ ਇੱਥੋਂ ਦੇ, ਅਸੀਂ ਸਾਰਾ ਕੁਛ ਇੱਥੇ, ਸਾਡਾ ਕੋਲ ਸਾਰਾ ਕੁਛ ਇੱਥੇ, ਤੇ ਸਾਡੇ ਰਾਜ ਭਾਗ, ਸਾਡਾ ਇਹ ਰਾਜ ਭਾਗ ਰਿਹਾ। ਜਿੰਨਾ ਚਿਰ ਆਪਦਾ ਰਾਜ ਭਾਗ ਨਾ ਹੋਵੇ ਜਿਹੜੀਆਂ ਕੌਮਾਂ ਦਾ, ਉਹ ਫਿਰ ਇਸੇ ਤਰ੍ਹਾਂ ਠੇਡੇ ਖਾਂਦੀਆਂ ਫਿਰਦੀਆਂ ਨੇ, ਇਸੇ ਤਰ੍ਹਾਂ ਉਹਨਾਂ ਨੂੰ ਜਲੀਲ ਕੀਤਾ ਜਾਂਦਾ।
ਧੰਨਵਾਦ, ਤੁਸੀਂ ਆਪਣਾ ਇੰਨਾ ਕੀਮਤੀ ਸਮਾਂ ਦਿੱਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਕੀ ਕਹਿਣਾ ਚਾਹੋਗੇ ਤੁਸੀਂ ਇਸ ਗੱਲਬਾਤ ਬਾਰੇ? ਸੋ ਆਪਦੇ ਵਿਚਾਰ ਜ਼ਰੂਰ ਸਾਂਝੇ ਕਰੋ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਆਪਣੇ ਨੌਜਵਾਨ ਜਾਂਦੇ ਨੇ, ਪਹਿਲਾਂ ਵੀ ਕਾਫੀ ਵੀਡੀਓ ਵਾਇਰਲ ਹੁੰਦੀਆਂ ਕੁੱਟ ਮਾਰ ਦੀਆਂ, ਤੇ ਹੁਣ ਤਾਂ ਜਿਸ ਤਰੀਕੇ ਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀ ਉਹਨਾਂ ਨੇ ਝੰਡਾ ਲਾਹ ਕੇ ਪੈਰਾਂ ਦੇ ਵਿੱਚ ਰੋਲਿਆ ਗਿਆ, ਇਹ ਸਾਰਿਆਂ ਨੇ ਵੀਡੀਓ ਦੇਖੀ ਤੇ ਕਾਫੀ ਹੁਣ ਪੰਜਾਬ ਦੇ ਵੱਲੋਂ ਵੀ ਕਾਫੀ ਐਦਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਤਰੀਕੇ ਦੇ ਨਾਲ ਜਿਹੜੇ ਵਾਹਨ ਹੈ ਉਹਨਾਂ ਦੇ ਰੋਕੇ ਜਾ ਰਹੇ ਨੇ। ਸੋ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਆਉਣ ਵਾਲਾ ਸਮਾਂ ਕਿੱਦਾਂ ਦਾ ਹੋਵੇਗਾ। ਸੋ ਤਮਾਮ ਗੱਲਾਂ ਬਾਤਾਂ ਕੀਤੀਆਂ ਬਾਬਾ ਰਾਜਾ ਰਾਜ ਸਿੰਘ ਜੀ ਦੇ ਨਾਲ। ਤੁਸੀਂ ਵੀ ਆਪਦੇ ਵਿਚਾਰ ਜ਼ਰੂਰ ਸਾਂਝੇ ਕਰੋ ਕਮੈਂਟ ਕਰਕੇ। ਸੋ ਜਿਨ੍ਹਾਂ ਨੇ ਚੈਨਲ